ਇਸ ਵੇਲੇ ਆਪਾਂ ਪਠਾਨਕੋਟ ਦੇ ਡਿਫੈਂਸ ਰੋਡ ਦੇ ਉੱਪਰ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਇੱਕ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਜਿਹੜਾ ਆ ਉਹ ਟਰੈਕਟਰ ਜਿਹੜਾ ਅ, ਪਰਾਲੀ ਨਾਲ ਭਰਿਆ ਹੋਇਆ ਸੀਗਾ, ਉਹਨੂੰ ਅੱਗ ਲੱਗ ਚੁੱਕੀ ਹੈ ਔਰ ਫਾਇਰ ਬ੍ਰਿਗੇਡ ਦੀ ਟੀਮ ਇੱਥੇ ਮੌਕੇ ਤੇ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੀ ਮੰਨੀਏ ਤੇ ਨੌਂ ਵੱਜ ਕੇ ਚਾਲੀ ਮਿੰਟ ਉਹਨਾਂ ਨੂੰ ਫੋਨ ਆਉਂਦਾ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚਦੇ ਨੇ, ਉਹਨਾਂ ਵੱਲੋਂ ਅੱਗ ਤੇ ਜਿਹੜਾ ਕਾਬੂ ਪਾ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹਾਦਸਾ ਅ, ਵੱਡਾ ਹੋ ਸਕਦਾ ਸੀਗਾ, ਪਰ ਅ, ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲੇ ਤੱਕ ਕਾਰਨਾਂ ਦਾ ਜਿਹੜਾ ਸਹੀ ਤਰੀਕੇ ਨਾਲ ਪਤਾ ਨਹੀਂ ਚੱਲ ਸਕਿਆ ਕਾਰਨ ਕੀ ਹੈਗੇ ਨੇ। ਫਿਲਹਾਲ ਫਾਇਰ ਬ੍ਰਿਗੇਡ ਵੱਲੋਂ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਰਿਹਾ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਮੇਨ ਡਿਫੈਂਸ ਰੋਡ ਹੈਗਾ, ਜਿੱਥੇ ਕਿ ਇਹ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਦੋਨੇ ਪਾਸੇ ਟ੍ਰੈਫਿਕ ਜਿਹੜੀ ਹੈ ਫਿਲਹਾਲ ਰੋਕੀ ਪਈ ਹੈ ਔਰ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਅ, ਮੌਕੇ ਦੇ ਉੱਪਰ ਆਪਾਂ ਜਿਹੜੇ ਮੌਕੇ ਦੇ ਚਸ਼ਮਦੀਦ ਲੋਕ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਫਾਇਰ ਬ੍ਰਿਗੇਡ ਦੇ ਅਧਿਕਾਰੀ ਨਾਲ ਵੀ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਜਿਹੜੇ ਲੋਕ ਵੀ ਇੱਥੇ ਕਾਫੀ ਮੌਜੂਦ ਨੇ, ਉਹਨਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਤੇ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਵੱਲੋਂ, ਕਰਮਚਾਰੀਆਂ ਵੱਲੋਂ ਇੱਥੇ ਜਿਹੜੀ ਆ ਅ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਕੋਈ ਵੱਡਾ ਨੁਕਸਾਨ ਜਿਹੜਾ ਹੈ ਇੱਥੇ ਨਹੀਂ ਦੱਸਿਆ ਜਾ ਰਿਹਾ, ਪਰ ਜਿਹੜੀ ਪਰਾਲੀ ਸੀਗੀ, ਉਹ ਟਰੈਕਟਰ ਸੀਗਾ, ਉਹ ਸੜ ਕੇ ਸੁਆਹ ਹੋ ਚੁੱਕਿਆ। ਤੁ- ਜੁੜੇ ਰਹੋ KRT news ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਨਮਸਕਾਰ।
ਮੇਰਾ ਨਾਮ ਮੁਕੇਸ਼ ਹੈ ਜੀ।
ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਇਹ ਟਰਾਲੀ ਹੈਗੀ ਕਿ ਤਾਰ ਸ਼ਾਰਟ ਹੋ ਗਈ ਕਿਤੇ।
ਕਿੱਥੋਂ ਆ ਰਹੀ ਸੀ ਟਰਾਲੀ, ਕਿੱਥੇ ਜਾ ਰਹੀ?
ਸਰ, ਪਤਾ ਨਹੀਂ, ਜਾਂ ਤੇ ਫੈਕਟਰੀ ਜਾ ਰਹੀ ਹੈ, ਆਈ ਪਤਾ ਨਹੀਂ ਗੁਰਦਾਸਪੁਰ ਜਾਂ ਕਿੱਥੋਂ ਆਈ ਹੈ, ਇਦਾਂ।
ਬਚਾਇਆ ਨਾ ਕੋਈ?
ਬਚਾਏ, ਬਚਾਏ।
ਜਾਨੀ ਨੁਕਸਾਨ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਤੇ ਫਾਇਰ ਬ੍ਰਿਗੇਡ ਪਹੁੰਚੀ ਮੌਕੇ?
ਹਾਂ ਹਾਂ, ਉਹ ਪਹੁੰਚ ਗਈ ਸੀ। ਇੱਥੇ ਹੀ ਮੌਕੇ ਤੇ ਇੱਥੇ ਖੜੀ ਹੁੰਦੀ ਨਾ ਫੈਕਟਰੀ 'ਚ, ਪਹੁੰਚ ਗਈ ਸੀ। ਤਿੰਨ ਗੱਡੀਆਂ ਆਈਆਂ ਇੱਥੇ, ਹਾਂਜੀ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਚੰਦਨ ਕੁਮਾਰ ਹੈ ਜੀ।
ਫਾਇਰ ਬ੍ਰਿਗੇਡ ਤੋਂ?
ਹਾਂਜੀ ਸਰ, ਫਾਇਰ।
ਮਾਮਲਾ ਸੀਗਾ ਭਾਜੀ?
ਸਰ, ਮਾਮਲਾ ਤੇ ਸਰ ਇਹਨੂੰ ਟਰਾਲੇ ਨੂੰ ਅੱਗ ਲੱਗੀ। ਸਾਨੂੰ ਕਰੀਬ ਨੌਂ ਚਾਲੀ ਦੇ ਕਰੀਬ ਫਾਇਰ ਕਾਲ ਆਈ ਹੈ ਸਟੇਸ਼ਨ ਤੇ, ਤੇ ਕਹਿੰਦੇ ਕਿ ਡਿਫੈਂਸ ਰੋਡ ਤੇ ਜਿਹੜੀ ਹੈ ਕਿ ਉਹ ਟਰਾਲੇ ਨੂੰ ਅੱਗ ਲੱਗੀ ਹੈ ਪਰਾਲੀ ਨੂੰ। ਤੇ ਸੂਚਨਾ ਮਿਲਦੇ ਹੀ ਅਸੀਂ ਗੱਡੀ ਲੈ ਕੇ ਆ ਗਏ ਹਾਂ। ਸਾਡੀ ਗੱਡੀ ਇੱਥੇ ਪਹੁੰਚ ਗਈ ਹੈ ਤੇ ਅਸੀਂ ਅੱਗ ਤੇ ਕਾਬੂ ਪਾ ਲਿਆ ਜੀ।
ਕੀ ਹਾਲਾਤ ਨੇ ਹੁਣ ਮੌਕੇ ਤੇ?
ਹਾਲਾਤ ਸਰ, ਹੁਣ ਇਹ ਜੋ ਪਰਾਲੀ ਸੀ ਸਰ, ਉਹ ਤੇ ਸੜੀ ਗਈ ਹੈ ਥੋੜੀ, ਜੋ ਵੀ ਹੈ ਉਹ ਅਸੀਂ ਕਰ ਰਹੇ ਆ, ਕੰਮ ਕਰ ਰਹੇ ਆ ਜੀ।
ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਸਰ, ਉੱਦਾਂ ਦਾ ਕੋਈ ਨੁਕਸਾਨ ਨਹੀਂ ਹੈ, ਬਸ ਇਹ ਪਰਾਲੀ ਹੈ ਜਿਹੜੀ ਉਹ
ਕਿੰਨਾ ਟਾਈਮ ਲੱਗਿਆ ਅ, ਕਾਬੂ ਕਰਦੇ ਨੂੰ?
ਸਰ, ਇਹ ਦਸ ਕੁ ਮਿੰਟ ਲੱਗਿਆ, ਦਸ ਪੰਦਰਾਂ ਮਿੰਟ 'ਚ ਹੀ ਇਹ ਸਾਰੀ ਫਾਇਰ ਕਾਲ ਕਾਬੂ ਹੋ ਗਈ।
ਠੀਕ, ਕਾਰਨ ਦਾ ਪਤਾ ਲੱਗਿਆ ਕੁਛ?
ਕਾਰਨ ਦਾ ਸਰ ਅਜੇ ਤੇ ਫਿਲਹਾਲ ਅਸੀਂ ਅੱਗ ਬੁਝਾ ਰਹੇ ਹਾਂ, ਕਾਰਨ ਦਾ ਪਤਾ ਕਰਦੇ ਹਾਂ ਜੀ।